ਲਓ ਜੀ, ਜਿਹੜੀ ਅੱਜ ਖਬਰ ਤੁਹਾਡੇ ਨਾਲ ਲੈ ਕੇ ਆਏ ਆ, ਤੁਹਾਡੇ ਸਾਹਮਣੇ ਲੈ ਕੇ ਆਏ ਆ, ਖਬਰ ਇੱਕ ਫਿਲਮੀ ਕਹਾਣੀ ਵਾਂਗ ਬਣ ਚੁੱਕੀ ਹੈ। ਯਾਨੀ ਕਿ ਤੁਸੀਂ ਇੱਕ ਪਿਕਚਰ ਦੇਖੀ ਹੈ ਨੀਰੂ ਬਾਜਵਾ ਦੀ ਆਰ ਐਸ ਵੀ ਪੀ, ਯਾਨੀ ਕਿ ਰੋਂਦੇ ਸਾਰੇ ਵਿਆਹ ਪਿੱਛੋਂ, ਸੇਮ ਉਸ ਪਿਕਚਰ ਦੀ ਕਹਾਣੀ ਵਾਂਗ ਇਸ ਔਰਤ ਨੇ ਵਾਰਦਾਤ ਕੀਤੀ ਹੈ। ਦਰਜਨਾਂ ਤੋਂ ਵੱਧ ਵਿਆਹ ਕਰਵਾ ਚੁੱਕੀ ਇਹ ਸਮਾਲਸਰ ਦਾ ਇੱਕ ਗਰੀਬ ਪਰਿਵਾਰ, ਜਿਹਨੂੰ ਇਸਨੇ ਸ਼ਿਕਾਰ ਬਣਾਇਆ ਹੈ। ਇਸ ਦਾ ਪਹਿਲਾ ਵਿਆਹ ਇਸ ਦੇ ਪਰਿਵਾਰ ਦੀ ਮਰਜ਼ੀ ਨਾਲ ਨਾਬਾਲਗ ਉਮਰ ਵਿੱਚ ਹੋਇਆ ਦੱਸਿਆ ਗਿਆ ਤੇ ਪਹਿਲੇ ਵਿਆਹ ਤੋਂ ਦੋ ਬੱਚੇ, ਯਾਨੀ ਇੱਕ ਮੁੰਡਾ ਤੇ ਕੁੜੀ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਦੀ ਕੁੱਖ ਦੇ ਵਿੱਚ ਇੱਕ ਮੁੰਡਾ ਤੇ ਕੁੜੀ ਪਹਿਲੇ ਵਿਆਹ ਦੇ ਵਿੱਚ ਹਨ, ਜਿਨ੍ਹਾਂ ਨੂੰ ਬਹੁਤ ਛੋਟੀ ਉਮਰ ਵਿੱਚ ਛੱਡ ਕੇ ਆਪਣੇ ਪਹਿਲੇ ਸਹੁਰੇ ਪਰਿਵਾਰ ਨੂੰ ਨਸ਼ੀਲਾ ਪਦਾਰਥ ਦੇ ਕੇ ਆਪਣੇ ਪਹਿਲੇ ਪ੍ਰੇਮੀ ਸੰਗ ਫਰਾਰ ਹੋਣ ਵਿੱਚ ਕਾਮਯਾਬ ਹੋਈ ਸੀ। ਜ਼ਰੂਰਤ ਪੈਣ ਤੇ ਤੁਹਾਨੂੰ ਦੱਸ ਦਿੱਤਾ ਸੀ, ਸਾਰੀ ਕਹਾਣੀ ਦੇ ਕਿਰਦਾਰ ਕੈਮਰੇ ਅੱਗੇ ਲਿਆਂਦੇ ਜਾ ਸਕਦੇ ਹਨ, ਪਰ ਇਹ ਜਿੰਨਾ ਵੀ ਘਰਾਂ ਵਿੱਚ ਇਹ ਮਾਸੂਮ ਜਿਹੀ ਸ਼ਕਲ ਦੀ ਔਰਤ ਗਈ ਹੈ, ਕਈਆਂ ਵਿਆਹਾਂ ਤੋਂ ਇਹਦੇ ਕਈ ਕਈ ਬੱਚੇ ਹੋਣ ਦੀ ਜਾਣਕਾਰੀ ਮਿਲੀ ਹੈ। ਇਹ ਬੱਚਿਆਂ ਨੂੰ ਉਸ ਘਰ ਵਿੱਚ ਛੱਡ ਕੇ ਅਗਲੇ ਸ਼ਿਕਾਰ ਲਈ ਅੱਖ ਝਪਕਦੇ ਹੀ ਗਾਇਬ ਹੋ ਜਾਂਦੀ ਹੈ। ਇਸ ਦਾ ਆਖਰੀ ਸ਼ਿਕਾਰ ਬਣਿਆ ਹੈ ਸਮਾਲਸਰ ਪਿੰਡ ਦਾ ਇਹ ਗਰੀਬ ਮਿਹਨਤੀ ਪਰਿਵਾਰ, ਜਿੱਥੇ ਇਸ ਦਾ ਆਪਣੇ ਆਖਰੀ ਪਤੀ ਤੋਂ ਅੱਠ ਮਹੀਨੇ ਦਾ ਬੱਚਾ, ਇੱਕ ਮਾਸੂਮ ਜਿਹੀ ਕੁੜੀ ਹੈ। ਖਬਰ ਦੀ ਹੋਰ ਡਿਟੇਲ ਵਿੱਚ ਜਾਣ ਤੋਂ ਪਹਿਲਾਂ ਠੱਗੇ ਗਏ ਸਮਾਲਸਰ ਦੇ ਇਸ ਗਰੀਬ ਪਰਿਵਾਰ ਦੇ ਜ਼ਬਾਨੀ ਸਾਰੀ ਕਹਾਣੀ ਵੀ ਤੁਹਾਡੇ ਨਾਲ ਜਾਣੂ ਕਰਵਾਵਾਂਗੇ।
ਸਿੰਘ ਮੇਰਾ ਨਾਂ, ਸਨ ਆਫ ਮੇਜਰ ਸਿੰਘ ਹੈ ਤੇ ਵਾਸੀ ਮੈਂ ਸਮਾਲਸਰ ਦਾ, ਤਹਿਸੀਲ ਬਾਘਾ ਪੁਰਾਣਾ, ਮੋਗਾ ਜ਼ਿਲ੍ਹਾ।
ਜੀ। ਜੀ। ਅ, ਤੇਰੀ ਘਰਵਾਲੀ ਦੇ ਨਾਲ ਹੁਣ ਕੀ ਘਟਨਾ ਹੋਈ ਹੈ ਜਿਹੜੀ ਦੋ ਚਾਰ ਦਿਨ ਪਹਿਲਾਂ ਹੋਈ ਹੈ?
ਜੀ, ਮੈਂ ਕੰਮ ਤੇ ਸੀਗਾ, ਇੱਥੋਂ ਮੈਂ ਤੂੜੀ ਲਾਉਣ ਚਲਿਆ ਗਿਆ।
ਹਾਂ।
ਠੀਕ ਹੈ ਜੀ। ਜਦੋਂ ਇੱਥੇ ਮੇਰਾ ਭਾਈ ਸੀਗਾ, ਉਹ ਉਹਨੂੰ ਕਹਿੰਦੀ ਕੁੜੀ ਚੱਕ।
ਹਾਂ। ਹਾਂ।
ਠੀਕ ਹੈ ਜੀ, ਉਹ ਕੁੜੀ ਚੱਕ ਕੇ ਛਾਵੇਂ ਜਾ ਵੜਿਆ।
ਹਾਂ।
ਉਹ ਪਾਣੀ ਭਰਨ ਗਈ, ਵਾਪਸ ਨਹੀਂ ਮੁੜੀ।
ਅੱਛਾ, ਕੀ ਗੱਲਬਾਤ ਹੋਈ ਹੈ? ਪਾਣੀ ਕਿੱਥੇ ਭਰਨ ਗਈ ਸੀ ਤੇ ਉਦੋਂ ਬਾਅਦ ਗਾਂਹ ਕਿੱਥੇ ਗਈ ਹੈ, ਤੈਨੂੰ ਪਤਾ ਹੈ?
ਇਹ ਦੱਸਣ ਦੇ ਮੁਤਾਬਕ ਉੱਥੇ ਗੱਡੀ ਆਈ, ਨੇ ਕੱਪੜੇ ਕੱਢੇ ਬਾਲਟੀ ਚੋਂ, ਗੱਡੀ ਬਹੁਤ ਤੇਜ਼ ਆਈ।
ਹੂੰ। ਹੂੰ। ਹੂੰ।
ਗੱਡੀ 'ਚ ਪਤਾ ਨਹੀਂ ਲੱਗਿਆ ਵੀ ਕੌਣ ਆ। ਮੈਨੂੰ ਤਾਂ ਕਿਸੇ ਨੇ ਦੱਸਿਆ ਸੀ ਵੀ ਗੱਡੀ ਆਈ ਤੁਹਾਡੇ ਪਿੰਡਾਂ 'ਚ।
ਅੱਛਾ, ਉਸ ਤੋਂ ਬਾਅਦ ਕੋਈ ਪੁੱਛ ਪੜਤਾਲ ਛਾਣਬੀਣ ਕੀਤੀ ਹੈ ਜਾਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਤੂੰ?
ਹਾਂਜੀ, ਦਰਖਾਸਤ ਦਿੱਤੀ ਆ।
ਹਾਂ।
ਦਰਖਾਸਤ ਉਹਨਾਂ ਨੇ ਲੈ ਵੀ ਲਈ ਆ।
ਹਾਂ।
ਠੀਕ ਹੈ ਜੀ, ਉਹਨਾਂ ਨੇ ਕਾਰਵਾਈ ਵੀ ਕਰਾਂਗੇ।
ਹਾਂ, ਤੇ ਤੈਨੂੰ ਕਿਸੇ ਤੇ ਸ਼ੱਕ ਹੋਵੇ ਵੀ ਉਹ ਕਿਹਦੇ ਨਾਲ ਜਾ ਸਕਦੀ ਹੈ ਤੇ ਕੌਣ ਉਹਨੂੰ ਲੈ ਕੇ ਗਿਆ?
ਜਾਂ ਐਂ ਤਾਂ ਇਹ ਬਠਿੰਡੇ ਜਾ ਸਕਦੀ ਆ, ਬਾਹਲਾ ਸ਼ੱਕ ਮੈਨੂੰ ਤੇ ਭਾਈਆਂ ਤੇ ਆ।
ਅੱਛਾ।
ਮੂੰਹ ਬੋਲੇ ਭਾਈ ਉਹਦੇ।
ਠੀਕ ਹੈ, ਤੇਰਾ ਵਿਆਹ ਕਦੋਂ ਹੋਇਆ ਸੀ ਇਹਦੇ ਨਾਲ?
ਇਹ ਹੀ ਹੋ ਗਿਆ ਜੀ ਦੋ ਸਾਲ ਹੋਣ ਵਾਲੇ।
ਅੱਛਾ, ਵਿਆਹ ਕਿਵੇਂ ਹੋਇਆ ਸੀ ਤੇ ਕਿਹਨੇ ਕਰਵਾਇਆ ਸੀ?
ਇਹ ਇੱਥੇ ਆਪ ਕੰਮ ਕਰਦੇ ਸੀਗੇ, ਸਾਡੇ ਆਪ ਦੇ ਹੀ ਬੰਦੇ ਸੀ।
ਹਾਂ। ਹਾਂ।
ਉਹ ਕਹਿੰਦੇ ਤੈਨੂੰ ਰਿਸ਼ਤਾ ਕਰਵਾਉਂਦੇ ਆ। ਉਹਨਾਂ ਨੇ ਚੁੰਨੀ ਚੜਾਵਾ ਕਰਾਤਾ, ਵੇਖ ਵਿਖਾਈ ਕਰਨ ਜਾ ਵੜੇ।
ਅੱਛਾ।
ਜਦੋਂ ਰਿਸ਼ਤਾ ਕਰਾਤਾ, ਉਹ ਦੰਦ ਨੂੰ ਕੁਛ ਨਹੀਂ ਹੋਇਆ।
ਹੂੰ। ਹੂੰ।
ਉਹਨਾਂ ਨੇ ਚੁੰਨੀ ਚੜਾਵਾ ਹੱਥ ਸਿਰ ਤੇ ਹੱਥ ਧਰ ਕੇ ਤੋਰਤਾ, ਕਹਿੰਦੇ ਇਹਦਾ ਮਾਂ ਪਿਓ ਮਰਿਆ ਬਾਹਰ।
ਅੱਛਾ, ਤੈਨੂੰ ਇਹ ਦੱਸਿਆ ਗਿਆ ਵੀ ਇਹਦੇ ਮਾਂ ਪਿਓ ਹੈ ਨਹੀਂ?
ਹਾਂ ਹਾਂਜੀ, ਇਹ ਕਹਿੰਦੇ ਕੋਈ ਨਹੀਂ ਇਹਦਾ, ਇਹਦਾ ਤੂੰ ਹੀ ਸਹਾਰਾ ਵੀ ਤੇਰੇ ਲੜ ਪਾਤੀ ਆ, ਵੀ ਮਾਂ ਵੀ ਤੂੰ ਆ ਤੇ ਪਿਓ ਵੀ ਇਹਦਾ।
ਹਾਂ। ਹਾਂ।
ਰੱਖੀ ਵੀ ਬਹੁਤ ਵਧੀਆ ਰਹਿੰਦੀ ਵੀ ਪਿਆਰ ਨਾਲ ਸੀ।
ਤੋਰਿਆ ਕਿਹਨੇ ਸੀਗਾ, ਉਹਦਾ ਵਿਆਹ ਕਿਹਨੇ ਕੀਤਾ ਸੀ?
ਤੋਰਿਆ ਜੀ ਗੋਪੀ ਸਿੰਘ ਸੀਗਾ ਤੇ ਦੀਪੂ ਕੌਰ।
ਹਾਂ। ਹਾਂ, ਇਹ ਇਹ ਕੌਣ ਸੀਗੇ?
ਇਹ ਉਹਦੇ ਭਾਈ ਦੀ ਭੈਣ ਆ।
ਅੱਛਾ।
ਜਿਹੜੇ ਉਹਨੇ ਮੂੰਹ ਬੋਲੇ ਭਾਈ ਬਣਾਏ ਸੀ।
ਅੱਛਾ, ਉਹਦੇ ਕੋਈ ਉਹਦਾ ਕੋਈ ਪਹਿਲਾਂ ਵਿਆਹ ਬਾਰੇ ਤੈਨੂੰ ਜਾਣਕਾਰੀ ਸੀ ਵੀ ਉਹਦੇ ਪਹਿਲਾਂ ਵੀ?
ਨਹੀਂ, ਕੋਈ ਨਹੀਂ, ਮੈਨੂੰ ਇੱਕ ਵਾਰੀ ਕਿਹਾ ਸੀ ਦੋ ਸਾਲ ਮੈਨੂੰ ਕੋਈ ਪਤਾ ਨਹੀਂ ਲੱਗਿਆ। ਮੈਨੂੰ ਤਾਂ ਆਹ ਦੋ ਮਹੀਨਿਆਂ 'ਚ ਪਤਾ ਲੱਗਿਆ ਜਦੋਂ ਘਰੋਂ ਚਲੀ ਗਈ ਵੀ ਐਡੇ ਐਡੇ ਕਾਂਡ ਕਾਰਨਾਮੇ ਕੀਤੇ ਹੋਏ ਉਹਦੇ।
ਅੱਛਾ। ਹਾਂ। ਕੀ ਕਾਰਨਾਮੇ ਕੀਤੇ ਆ ਉਹਦੇ ਉਹਦੇ ਬਾਰੇ ਤੈਨੂੰ ਕੀ ਪਤਾ ਲੱਗਿਆ ਫਿਰ ਜਦੋਂ ਲੱਗਿਆ?
ਜਦੋਂ ਹੀ ਮੈਂ ਥਾਣੇ ਗਿਆ, ਲੋਕੇਸ਼ਨ ਚੱਕੀ, ਪਹਿਲਾਂ ਵਿਆਹ ਉਹਦਾ ਬਠਿੰਡੇ ਹੋਇਆ ਸੀ, ਠੀਕ ਹੈ ਜੀ, ਉੱਥੋਂ ਉਹਨੇ ਲੁੱਟ ਖੋਹ ਕੀਤੀ, ਉਹਨਾਂ ਨੇ ਵਾਪਸ ਸੱਦ ਲਈ, ਠੀਕ ਹੈ ਜੀ।
ਹੂੰ। ਅੱਛਾ। ਅੱਛਾ।
ਫਿਰ ਉਹ ਚਲੀ ਗਈ,
ਹੂੰ।
ਚਲੀ ਗਈ, ਫਿਰ ਮੈਨੂੰ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੇ ਚਲੀ ਗਈ।
ਹੂੰ।
ਫਿਰ ਵਾਪਸ ਆ ਗਈ, ਸਮਾਨ ਮੋੜ ਗਈ ਸਾਡਾ।
ਹੂੰ।
ਹੁਣ ਜਦੋਂ ਗਈ ਆ, ਹੁਣ ਮੋਬਾਇਲ ਲੈ ਗਈ ਆ, ਛੇ ਹਜ਼ਾਰ ਰੁਪਈਆ ਲੈ ਗਈ।
ਨਹੀਂ, ਉਹਦੇ ਵਿਆਹ ਕਿੱਥੇ ਕਿੱਥੇ ਹੋਏ ਸੀਗੇ?
ਵਿਆਹ ਹੀ ਇੱਕ ਤਾਂ ਹੋਇਆ ਬਠਿੰਡੇ ਹੋਇਆ ਸੀਗਾ ਜਾਣਕਾਰੀ ਦੇ ਮੁਤਾਬਕ, ਇੱਕ ਰਾਜਿਆਂ ਨੇ ਹੋਇਆ ਸੀ, ਇੱਕ ਫਰੀਦਕੋਟ ਗੋਲਬਾਗ ਹੋਇਆ ਸੀ।
ਹਾਂ। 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 ਅੱਛਾ, ਤਿੰਨਾਂ ਜਿੱਥੇ ਪਹਿਲਾਂ ਤਿੰਨ ਵਿਆਹ ਹੋਏ ਸੀ, ਉਹ ਉੱਥੋਂ ਉਹਨੇ ਕੋਈ ਇਹੋ ਜਿਹੀਆਂ ਘਟਨਾਵਾਂ ਕੀਤੀਆਂ ਜਿਵੇਂ ਤੇਰੇ ਨਾਲ?
ਹਾਂਜੀ ਹਾਂਜੀ, ਫੁੱਲ ਕੀਤੀਆਂ ਜੀ।
ਇਹੋ ਜਿਹਾ ਕੁਛ ਹੀ ਕੀਤਾ, ਮਤਲਬ ਇੱਕ ਹਿਸਾਬ ਨਾਲ ਤੈਨੂੰ ਹੁਣ ਸਮਝ ਆਈ ਹੈ ਇਸ ਚੀਜ਼ ਦੀ।
ਹਾਂਜੀ, ਫਰਾਡ ਜਨਾਨੀ ਹੈ। ਹਾਂਜੀ, ਮੈਨੂੰ ਹੁਣ ਪਤਾ ਲੱਗਿਆ।
ਹਾਂ।
ਦੋ ਸਾਲ ਤਾਂ ਵਧੀਆ ਰਹੀ, ਮੋਹ ਪ੍ਰੇਮ ਨਾਲ, ਕੋਈ ਮੰਨ ਲਾ ਵੀ ਸ਼ੱਕ ਸ਼ੋਭ ਦਾ ਕੋਈ ਰੋਲ ਨਹੀਂ ਸੀ।
ਹੁਣ ਤੇਰੇ ਕਿੰਨੇ ਬੱਚੇ ਹੈ?
ਮੇਰੇ ਇੱਕ ਗੁੱਡੀ ਹੈ ਜੀ, ਅੱਠਾਂ ਮਹੀਨਿਆਂ ਦੀ ਹੋ ਗਈ ਆ।
ਅੱਛਾ।
ਪਹਿਲਾਂ ਛੱਡ ਕੇ ਜਦੋਂ ਗਈ ਸੀ ਉਦੋਂ ਤਿੰਨਾਂ ਕੁ ਮਹੀਨਿਆਂ ਦੀ ਸੀ।
ਹਾਂ। ਅੱਛਾ, ਪਹਿਲਾਂ ਵੀ ਚਲੀ ਗਈ ਸੀ।
ਹਾਂਜੀ, ਪਹਿਲਾਂ ਵੀ ਚਲੀ ਗਈ
ਤੇ ਜਿਹੜੇ ਪਹਿਲਾਂ ਵਾਲੇ ਵਿਆਹ ਸੀ ਉਹਨਾਂ ਤੋਂ ਕੋਈ ਬੱਚਿਆਂ ਬਾਰੇ ਤੈਨੂੰ ਪਤਾ ਹੈ ਵੀ ਪਹਿਲਾਂ ਵੀ ਵਿਆਹ ਤੋਂ ਬੱਚੇ ਹੈ ਉਹਦੇ?
ਜੀ। ਮੈਨੂੰ ਦੱਸਣ ਦੇ ਮੁਤਾਬਕ ਵੀ ਦੋ ਬੱਚੇ ਉਹਦੇ ਬਠਿੰਡੇ ਆ ਜੀ, ਦੋ ਬੱਚੇ ਇੱਥੇ ਰਾਜਿਆਂ ਨੇ, ਤੇ ਗੋਲਬਾਗ ਉਹਦਾ ਕੋਈ ਬੱਚਾ ਨਹੀਂ।
ਹਾਂ। ਅੱਛਾ। ਤੇ ਉਹ ਉਹਨਾਂ ਬੱਚਿਆਂ ਨੂੰ ਕਦੇ ਉਹਨੇ ਮਿਲਣ ਦੀ ਕੋਸ਼ਿਸ਼ ਕੀਤੀ ਹੈ ਜਾਂ ਤੈਨੂੰ ਅ, ਦ- ਪਤਾ ਲੱਗਿਆ ਹੋਵੇ ਵੀ ਤੂੰ ਮਿਲ ਕੇ ਆਇਆ ਹੋਵੇਂ ਬੱਚਿਆਂ ਨੂੰ?
ਨਹੀਂ ਸਰ, ਮੈਨੂੰ ਕੋਈ ਵੀ ਜਾਣਕਾਰੀ ਨਹੀਂ ਸੀ।
ਤੂੰ ਬਠਿੰਡੇ ਪਹੁੰਚ ਕੀਤੀ ਹੋਵੇ ਜਾਂ ਰਾਜਿਆਂ ਨੇ ਪਹੁੰਚ ਕਰਕੇ ਖੁਦ ਦੇਖਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਜੀ।
ਤੂੰ ਗਿਆ ਨਹੀਂ?
ਹਾਂਜੀ, ਮੈਨੂੰ ਝੂਠ ਮਾਰ ਦਿੰਦੀ ਸੀ। ਜਦੋਂ ਕੋਈ ਦੱਸਦਾ ਸੀ ਮੈਨੂੰ, ਕਹਿੰਦੇ ਇੱਥੇ ਮੇਰੀ ਰਿਸ਼ਤੇਦਾਰੀ ਸੀ, ਮੇਰੀ ਭੂਆ ਸੀ, ਮੈਨੂੰ ਥਾਂ ਬਾਰੇ ਕਹਿੰਦੇ ਸੀ, ਮੈਨੂੰ ਕੁੱਟਦੇ ਮਾਰਦੇ, ਮੈਂ ਇੱਥੇ ਜੰਮੀ ਪਲੀ ਹਾਂ।
ਹਾਂ। ਹੂੰ। ਅੱਛਾ।
ਤੇ ਮੈਂ ਕਿਹਾ ਵੀ ਚੱਲ ਆਪਾਂ ਵੇਖ ਆਉਂਦੇ ਹਾਂ, ਪਰ ਲੈ ਕੇ ਨਹੀਂ ਗਈ,
ਹੂੰ। ਤੈਨੂੰ ਉਲਝਾ ਕੇ ਰੱਖਿਆ।
ਉਲਝਾ ਕੇ ਰੱਖਿਆ ਜੀ, ਮੈਨੂੰ ਗੁੰਮਰਾਹ ਰੱਖਿਆ ਉਹਨੇ।
ਜਦੋਂ ਹੁਣ ਉਹ ਗਈ ਹੈ, ਜਾਣ ਤੋਂ ਪਹਿਲਾਂ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ ਜੀ ਤੇ ਤੈਨੂੰ ਸ਼ੱਕ ਹੋਇਆ ਹੋਵੇ ਵੀ ਕਿਉਂ ਗਈ ਆ ਉਹ?
ਨਹੀਂ ਸਰ, ਕੋਈ ਸ਼ੱਕ ਨਹੀਂ ਸੀ।
ਹਾਂ।
ਮੈਂ ਤੂੜੀ ਲਾਹੁਣ ਚਲਿਆ ਗਿਆ, ਮੇਰਾ ਭਾਈ ਸੀ, ਮੇਰਾ ਬਾਪੂ ਤਾਂ ਮੰਨ ਲਾ ਪੱਧਰ ਬੰਦਾ, ਉਹਨੂੰ ਇਹੋ ਜਿਹੀ ਕੋਈ ਗੱਲ ਨਹੀਂ।
ਹਾਂ। ਹਾਂ। ਹਾਂ।
ਮੋਬਾਇਲ ਇੱਥੇ ਚਾਰਜਰ ਲੱਗਿਆ ਪਿਆ ਸੀ, ਠੀਕ ਹੈ, ਪਹਿਲੋਂ ਉਹਨੂੰ ਮੈਂ ਮੋਬਾਇਲ ਨਹੀਂ ਫੜਾਉਂਦਾ ਸੀ।
ਹਾਂ।
ਤੇ ਗਏ ਸੀ ਅਸੀਂ ਮਿਲਣ ਗਏ ਸੀ ਰਿਸ਼ਤੇ ਵੀ ਜਿੱਥੇ ਉਹ ਰਹਿੰਦੀ ਸੀ, ਵੀ ਜਿੱਥੋਂ ਦਾ ਉਹਨੇ ਮੈਂ ਦੱਸ ਐਡਰੈਸ ਦਿੱਤਾ ਸੀ ਵੀ ਇੱਥੇ ਮੈਂ ਜੰਮ, ਹਾਂਜੀ, ਜਿੱਥੇ ਉਹਨੇ ਮੂੰਹ ਬੋਲੇ ਭਰਾ ਬਣਾਏ ਸੀ।
ਹਾਂ। ਜਿੱਥੋਂ ਤੂੰ ਭਰਾ ਬਣਾਏ ਹੋਏ ਸੀ। ਹਾਂ।
ਉਹ ਕਹਿੰਦੀ ਮੇਰੇ ਮਾਮੇ ਆ, ਮਾਮੇ ਦੇ ਮੁੰਡੇ ਆ।
ਅੱਛਾ। ਹਾਂ।
ਤੇ ਉੱਥੇ ਜਦੋਂ ਮੈਂ ਜਾਂਦਾ ਸੀ ਵਧੀਆ ਮਿਲਦੇ ਵਰਤਦੇ ਸੀ।
ਹਾਂ। ਹਾਂ।
ਬਾਅਦ ਚ ਇੱਕ ਦਿਨ ਇਕੱਲੀ ਚਲੀ ਗਈ ਉੱਥੇ, ਜਦਾ ਜਦਾਈ ਹੋਈ ਇਹਨਾਂ ਦੀ ਕੋਈ।
ਅੱਛਾ। ਹਾਂ।
ਉਹ ਕਹਿੰਦਾ ਤੈਨੂੰ ਮੈਂ ਉੱਥੇ ਤੋਰਨਾ ਜਿੱਥੋਂ ਤੂੰ ਆਈ ਹੈ ਨਰਕ ਚੋਂ, ਬਠਿੰਡੇ।
ਅੱਛਾ। ਹਾਂ।
ਤੇ ਰਾਜਿਆਂ ਨੇ ਉਹਨੇ ਐਂ ਵੀ ਦੱਸਿਆ ਮੇਰੇ ਸਾਲੇ ਨੇ, ਉਹਨੂੰ ਪੂਰੀ ਜਾਣਕਾਰੀ ਹੈ ਜੀ।
ਤੇਰੇ ਰਿਸ਼ਤੇਦਾਰ ਜਿਹੜੇ ਉਹ ਮੂੰਹ ਬੋਲੇ ਸਾਲੇ ਆ ਤੇਰੇ, ਮੂੰਹ ਬੋਲੇ ਉਹਦੇ ਭਰਾ ਬਣੇ ਹੋਏ।
ਮੇਰੇ ਸਾਲੇ ਨੇ। ਹਾਂਜੀ ਹਾਂਜੀ, ਉਹਨਾਂ ਨੂੰ ਪੂਰੀ ਜਾਣਕਾਰੀ ਸੀਗੀ, ਪਰ ਉਹਨਾਂ ਨੇ ਮੈਨੂੰ ਕੋਈ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ। ਤੂੰ ਜਿਹੜੀ ਦਰਖਾਸਤ ਲਿਖਾਈ ਉਹਦੇ ਵਿੱਚ ਵੀ ਆਪਦੇ ਸਾਲਿਆਂ ਦੇ ਨਾਂ ਲਿਖਾਏ ਆ, ਉਹਨਾਂ ਦੇ ਨਾਂ ਕੀ ਹੈ?
ਹਾਂਜੀ। ਇੱਕ ਦਾ ਨਾਂ ਜੀ ਗੁਰਦੇਵ ਸਿੰਘ, ਦੂਜੇ ਦਾ ਨਾਂ ਗਗਨਾ ਸਿੰਘ।
ਹਾਂ। ਦੋਨੇ ਗਗਨ, ਇਹ ਫਰੀਦਕੋਟ ਦੇ ਦੋਨੇ ਰਹਿਣ ਵਾਲੇ ਆ,
ਹਾਂਜੀ ਹਾਂਜੀ। ਨਹੀਂ, ਇਹ ਸੋਢੀ ਨਗਰ ਦੇ ਆ।
ਸੋਢੀ ਨਗਰ ਜ਼ਿਲ੍ਹਾ ਫਿਰੋਜ਼ਪੁਰ, ਉੱਥੋਂ ਦੇ ਰਹਿਣ ਵਾਲੇ ਆ।
ਹਾਂ, ਫਿਰੋਜ਼ਪੁਰ ਜ਼ਿਲ੍ਹਾ। ਹਾਂਜੀ।
ਤੇ ਹੁਣ ਤੂੰ ਪੁਲਿਸ ਨੂੰ ਦਰਖਾਸਤ ਦੇ ਕੇ ਆਇਆ, ਪੁਲਿਸ ਨੇ ਕੀ ਭਰੋਸਾ ਦਿੱਤਾ?
ਭਰੋਸਾ ਉਹਨਾਂ ਨੇ ਇਹ ਲੋਕੇਸ਼ਨ ਪਾਏ, ਕਹਿੰਦੇ ਨੰਬਰ 'ਤੇ ਜ਼ਰੂਰ ਲੱਭਾਂਗੇ, ਜਿੰਨੀ ਮਦਦ ਹੋਈ ਕਰਾਂਗੇ, ਬਾਕੀ ਤੂੰ ਆਪ ਵੀ ਲੱਭ ਸਕਦਾ।
ਹਾਂ ਹਾਂ ਹਾਂ। ਤੈਨੂੰ ਤੇ ਤੇਰੇ ਪਰਿਵਾਰ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਸ਼ੁਬਾ ਜਾਂ ਕੋਈ ਡਰ ਹੈ ਵੀ ਉਹ ਕੁਛ ਤੇਰੇ ਨਾਲ ਮਾੜੀ ਘਟਨਾ?
ਹਾਂਜੀ ਸਰ, ਮੈਨੂੰ ਪੂਰਾ ਹੀ ਖਤਰਾ, ਜਦੋਂ ਇੱਥੇ ਗੱਡੀ ਲੈ ਕੇ ਆ ਸਕਦੇ ਆ ਜੀ ਅਤੇ ਮੈਨੂੰ ਮਾਰ ਵੀ ਸਕਦੇ, ਤੁਹਾਨੂੰ ਪਤਾ ਹੀ ਖੁੱਲ੍ਹ ਬਾਰੇ 'ਚ ਬੈਠੇ ਆ, ਹਨੇਰੇ ਸਵੇਰੇ ਵੀ ਆ ਸਕਦੇ ਆ ਫੁੱਲ।
ਹਾਂ ਹਾਂ ਹਾਂ
ਜੇ ਮੈਨੂੰ ਕੁਛ ਹੋ ਗਿਆ ਜਾਂ ਮੇਰੇ ਕਿਸੇ ਪਰਿਵਾਰ ਨੂੰ ਕੁਛ ਹੋ ਗਿਆ, ਜ਼ਿੰਮੇਦਾਰ ਉਹ ਆ।
ਹਾਂ ਹਾਂ। ਉਹਦਾ ਤੁਹਾਡੇ ਨਾਲ ਕਿਹੋ ਜਿਹਾ ਕਾਰ ਵਿਹਾਰ ਸੀ, ਤੁਹਾਡੇ ਨਾਲ ਕਿਵੇਂ ਵਰਤਦੀ ਸੀ ਉਹ?
ਵਧੀਆ ਵਰਤਦੀ ਸੀ ਵੀਰ ਜੀ। ਕਿਹੜੀ ਮੈਂ ਚੀਜ਼ ਮੰਗਦੇ ਸੀ ਮੈਂ ਪਹਿਲਾਂ ਲਿਆ ਕੇ ਦਿੰਦੀ, ਇੱਕ ਦੀਆਂ ਦੋ ਲਿਆ ਕੇ ਦਿੰਦੀ ਸੀ।
ਅੱਛਾ।
ਜਦੋਂ ਵੀ ਮੈਨੂੰ ਤਾਂ ਆਪ ਨਹੀਂ ਪਤਾ ਸੀ, ਮੈਨੂੰ ਆਂਦੀ ਮੰਡੀ, ਮੈਂ ਕਿਹਾ ਮੰਡੀ ਜਾਣਾ, ਮੰਡੀ ਜਾ ਵੜੀ ਮੈਂ ਤੇ ਮੈਂ ਮੈਂ ਆਥਣੇ 'ਚ ਪੰਜ ਛੇ ਤੇ ਫੋਨ ਲਾਇਆ ਵੀ ਮੈਂ ਕਿਹਾ ਤੂੰ ਕਿਸ਼ਤਾ ਫੜਾਇਆ ਤੇ ਨਾਲੇ ਮੈਨੂੰ ਲੈ ਜਾਣ, ਕਵੇਲਾ ਹੋਈ ਜਾਂਦਾ।
ਹਾਂ। ਹੂੰ। ਅੱਛਾ।
ਤੇ ਮੁੰਡੇ ਗਏ ਮੇਰੇ ਮੰਗਰ, ਆਂਦੇ ਮੰਮਾ ਜੀ ਉਹ ਤਾਂ ਹੈ ਨਹੀਂ ਇੱਥੇ ਤੇ ਵੀ ਪਤਾ ਨਹੀਂ ਕਿੱਥੇ ਗਈ।
ਅੱਛਾ।
ਮੈਂ ਕਿਹਾ ਤੁਸੀਂ ਕਾਹਤੋਂ ਕੁੜੀ ਲਿਆਂਦੀ ਅੱਧੀ ਰਾਤ ਵੀ ਇੱਥੇ ਘਰੇ ਮੰਡੀ 'ਚ?
ਹੂੰ ਹੂੰ।
ਤੇ ਆਂਦੇ ਕਿ ਉਹ ਤਾਂ ਹੈ ਨਹੀਂ ਇੱਥੇ।
ਕਿਹੜੀ ਮੰਡੀ 'ਚ?
ਮੰਡੀ ਆ ਆਪਣੇ ਥਾਣੇ ਦਾਣਾ
ਥਾਣਾ ਆਪਣੀ ਦਾਣਾ ਮੰਡੀ 'ਚ।
ਦਾਣਾ ਮੰਡੀ 'ਚ। ਤੁਸੀਂ ਉੱਥੇ ਕੰਮ ਕਰਦੇ ਹੋ?
ਮੰਡੀ 'ਚ। ਹਾਂ ਹਾਂਜੀ, ਕਰਦੀ ਸੀ ਮੈਂ ਕੰਮ।
ਅੱਛਾ ਅੱਛਾ।
ਮੈਂ ਕਿਹਾ ਕਿਸ਼ਤਾਂ ਤਾਰਨੀਆਂ, ਕਿਸ਼ਤਾਂ ਭੇਜਦੀ।
ਅੱਛਾ।
ਤੇ ਆਂਦੀ ਕੋਈ ਨਾ, ਕਿ ਪਹਿਲਾਂ ਹੀ ਆਖੇ ਸੱਤ ਦਿਨ ਫੜ ਕੇ ਰੱਖ ਲੈਂਦੇ ਆ, ਪਤਾ ਉਹ ਖੜੇ ਪੈਰੀ ਦੇਵਾਂਗੇ ਕਿਸ਼ਤ।
ਅੱਛਾ ਅੱਛਾ। ਤੇ ਕੋਈ ਹੋਰ ਗੱਲਬਾਤ ਸੀ ਘਰ ਦੇ ਵਿੱਚ, ਕੋਈ ਲੜਾਈ ਹੈ?
ਨਾ ਜੀ, ਮੈਂ ਤਾਂ ਆਪਦੇ ਮਨਪਸੰਦ ਦੇ ਲੀੜੇ ਬਣਾ ਕੇ ਦਿੰਦੀ ਸੀ ਵਧੀਆ, ਜੇ ਇੱਕ ਮੰਗਦੀ ਇੱਕ, ਜੇ ਦੋ ਮੰਗਦੀ ਸੀ ਤਾਂ ਦੋ ਬਣਾ ਕੇ ਦਿੰਦੀ ਸੀ।
ਹੂੰ। ਤੁਹਾਡੇ ਕਿੰਨੇ ਬੱਚੇ ਹੈ ਜੀ?
ਮੇਰੇ ਤਿੰਨ ਗੁੱਡੀਆਂ, ਦੋ ਮੁੰਡੇ।
ਜੀ। ਵਿਆਹੇ ਵੇ ਸਾਰੇ?
ਹਾਂਜੀ, ਇੱਕ ਕ ਬੰਗਲੌਰ ਆ ਕੁੜੀ।
ਅੱਛਾ ਜੀ। ਮਤਲਬ
ਬੰਗਲੌਰ ਵਾਲੀ ਨੇ ਬਥੇਰਾ ਕੀਤਾ, ਘੁਮਾ ਕੇ ਲਿਆਈ, ਵਧੀਆ ਸਮਝਦੇ ਰਹੇ ਸੀ।
ਹੂੰ ਹੂੰ। ਮਤਲਬ ਦੋ ਸਾਲਾਂ 'ਚ ਤੁਹਾਨੂੰ ਉਹਨੇ ਕੋਰਾ ਵੀ ਭੇਤ ਨਹੀਂ ਆਉਣ ਦਿੱਤਾ ਵੀ ਕੀ ਗੱਲਬਾਤ ਹੈਗੀ ਹੈ।
ਭੇਤ ਨਹੀਂ ਦਿੱਤਾ ਸਾਨੂੰ। ਹਾਂ ਹਾਂਜੀ, ਬਹੁਤ ਜ਼ੋਰ ਲਾਇਆ ਉਦੋਂ ਘਰੇ ਜਾਣ ਨੂੰ, ਕੁੰਜੀਆਂ ਮੈਂ ਰੱਬ ਨੂੰ ਹੀ ਲੈ ਗਈ।
ਹੂੰ।
ਤੇ ਜਾਂਦਾ ਵੀ ਕਹਿੰਦੀ ਤਾਂ ਸੀਗੀ, ਕੋਸ਼ਟ ਕਰਦੀ ਸੀ ਘਰੇ ਜਾਣਾ, ਘਰੇ ਮੇਰੀਆਂ ਟੂਮਾਂ ਵੀ ਪਈਆਂ ਸੀ ਵੀ ਅਜੇ ਪਤਾ ਨਹੀਂ ਕਿੰਨੀ ਕੁ ਸਾਡੀ ਛਾਲ ਲਵਾਉਣੀ ਸੀ ਉਹਨੇ।
ਅੱਛਾ। ਮਤਲਬ ਤੁਹਾਨੂੰ ਸ਼ੱਕ ਸੀਗਾ ਵੀ ਸ਼ੱਕ ਹੈ ਵੀ ਜੇ ਉਹ ਘਰੇ ਚਲੇ ਜਾਂਦੀ ਤੁਹਾਡਾ ਸੋਹਣਾ ਵੀ ਚੱਕ ਕੇ ਲੈ ਜਾਂਦੀ।
ਸ਼ੱਕ ਹਾਂ, ਲੈ ਜਾਂਦੀ, ਟੂਮਾਂ ਪਈਆਂ ਸੀ ਸਾਡੇ ਘਰੇ।
ਅੱਛਾ।
ਕੱਲੇ ਕੱਲੇ ਦੀ ਵੀ ਜਿੰਦਾ ਬਣਾਈ ਵੀ ਹੈ ਚੀਜ਼ ਮੇਰੀ।
ਹੂੰ। ਤੇ ਜਿਹੜੇ ਉਹਦੇ ਭਰਾ ਬਣਾਏ ਹੋਏ ਸੀ ਉਹ ਤੁਹਾਡੇ ਕੋਲੇ ਕਿੰਨਾ ਕੁ ਆਉਂਦਾ ਜਾਂਦਾ ਸੀ?
ਭਰਾ ਨੇ ਇਹ ਧਮਕੀ ਦਿੱਤੀ ਸੀ, ਆਂਦਾ ਕਿ ਕਿਤੋਂ ਘਰ ਬੈਠੇ ਸੀ ਅਸੀਂ, ਅਸੀਂ ਇਕੱਠੇ ਹੀ ਪਏ ਸੀ ਬੈੱਡਾਂ ਤੇ।
ਹੂੰ ਹੂੰ
ਕਿਤੇ ਇਹਦੇ ਭਰਾ ਨੇ ਕਿਹਾ, ਮੈਂ ਆਖਿਆ ਅਰਜਨਾ ਤੈਨੂੰ ਇੱਕ ਬੰਦੇ ਦਾ ਨੰਬਰ ਦੇਊਂ, ਤੇ ਉੱਠ ਕੇ ਬਾਹਰ ਆ ਜਾਂਦੀ ਸੀਗੀ।
ਹੂੰ ਹੂੰ
ਫਿਰ ਇੱਕ ਦਿਨ ਫੇਰ ਆ ਕੇ ਤੁਸੀਂ ਮਿਸ ਕਾਲ ਮਾਰੀ ਆ, ਅਸੀਂ ਕਿਹਾ ਅਸੀਂ ਨਹੀਂ ਮਾਰੀ।
ਹੂੰ
ਫਿਰ ਉਹ ਦੋਨੇ ਇੱਥੇ ਗੇੜਾ ਵੀ ਕੱਢ ਕੇ ਗਏ। ਸਾਨੂੰ ਤਾਂ ਉਹਨਾਂ ਤੇ ਸ਼ੱਕ ਕਿ ਚਿਰ ਉਹ ਨਹੀਂ ਪੇਸ਼ ਹੁੰਦੇ ਉਹਨਾਂ ਚਿਰ ਸਾਡਾ ਕੋਈ ਨਿਬੜਨ ਵਾਲਾ ਨਹੀਂ।
ਹੂੰ।
ਤੇ ਵੱਡੇ ਮੁੰਡੇ ਨੂੰ ਤਾਂ ਜਮਾਂ ਹੀ ਪਤਾ ਨਾ ਵੀ ਉਹ ਬਠਿੰਡੇ ਹੀ ਆ।
ਜਿਹੜਾ ਉਹਦਾ ਆਪਦਾ ਭਰਾ ਬਣਾ।
ਜਿੰਦ ਉਹਨਾਂ ਨੇ ਵੀ ਦਿਲ ਦੀ ਗੱਲ ਨਹੀਂ ਸਾਨੂੰ ਦੱਸੀ, ਸਾਨੂੰ ਤਾਂ ਇਹ ਗੱਲ ਕਹੀ ਹੈ ਵੀ ਕੁਆਰੀ ਆ, ਡਾਕਟਰੀ ਕਰਾ ਲਓ, ਵੀ ਤੁਸੀਂ ਲੈ ਲਓ ਰਿਸ਼ਤਾ।
ਹੂੰ ਹੂੰ ਅੱਛਾ, ਰਿਸ਼ਤਾ ਕਰਨ ਵੇਲੇ ਮਿੰਨਤਾਂ ਕਰਕੇ ਦਿੱਤਾ ਹੈ?
ਫਿਰ ਉਹਨਾਂ ਨੇ ਹਾਂਜੀ, ਫਿਰ ਉਹਨਾਂ ਨੇ ਇਹ ਵੀ ਗੱਲ ਕਹੀ, ਜੇ ਇਹਨੂੰ ਛਾਪ ਪਾਉਂਗੇ ਫਿਰ ਸਾਨੂੰ ਦੂਜੀ ਨੂੰ ਵੀ ਪਾਉਣੀ ਪਊਗੀ, ਵੀ ਜੇ ਤੁਸੀਂ ਉਹਨੂੰ ਛਾਪ ਪਾਉਂਗੇ ਫਿਰ ਵੀ ਸਾਡਾ ਟੁੱਟ ਫੁੱਟ ਹੋ ਜੂ, ਤੁਹਾਡੇ ਨਾਲ ਅਸੀਂ ਵਰਤਣਾ ਨਹੀਂ।
ਹੂੰ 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 ਅੱਛਾ।
ਵੀ ਕਿੰਨੇ ਚਿਰ ਉਹ ਨਹੀਂ ਪੇਸ਼ ਹੁੰਦੇ, ਉਹਨਾਂ ਚਿਰ ਆਪਣਾ ਕੋਈ ਕੰਮ ਨਹੀਂ ਨਿਬੜਨਾ।
ਹੂੰ ਠੀਕ।
ਜਿੰਦਾ ਵੱਡੇ ਮੁੰਡੇ ਨੂੰ ਜਮਾਂ ਪਤਾ ਵੀ ਉਹ ਕਿੱਥੇ ਰਹਿੰਦੀ, ਕਿੱਥੇ ਨਹੀਂ ਰਹਿੰਦੀ।
ਜਦੋਂ ਤੇਰੀ ਭਰਜਾਈ ਘਰੋਂ ਗਈ ਹੈ, ਉਦੋਂ ਘਰੇ ਕੌਣ ਕੌਣ ਸੀ ਤੇ ਕਿਵੇਂ ਗਈ ਹੈ, ਕੀ ਘਟਨਾ ਵਾਪਰੀ ਹੈ?
ਮੈਂ ਤਾਂ ਜੀ ਮੇਰਾ ਡੈਡੀ ਘਰੇ ਸੀ, ਮੈਂ ਅੰਦਰ ਪਿਆ ਸੀ ਅਤੇ ਮੈਨੂੰ ਆਂਦੀ ਬਾਹਰ ਜਾ, ਬਾਹਰ ਜਾ ਕੁੜੀ ਕੋਲ ਬਹਿ, ਅਤੇ ਮੈਂ ਆ ਕੇ ਕੁੜੀ ਕੋਲ ਬਹਿ ਗਿਆ ਜੀ।
ਹਾਂ। ਹਾਂ। ਹਾਂ।
ਅਤੇ ਉਹਨੇ ਪਤਾ ਨਹੀਂ ਅੰਦਰ ਕੱਪੜੇ ਕੁੱਪੜੇ ਚੱਕੇ ਅਤੇ ਸਾਨੂੰ ਦੱਸਿਆ ਵੀ ਨਹੀਂ ਮੈਂ ਪਾਣੀ ਲੈਣ ਚੱਲੀ, ਅਤੇ ਉੱਥੇ ਮੋਟਰ 'ਤੇ ਜਾ ਲਈ ਅਤੇ ਉੱਥੇ ਉਹਨੇ ਫੋਨ ਫਾਨ ਲਾ ਕੇ ਗੱਡੀ ਬੁਲਾਈ ਅਤੇ ਅਤੇ ਉੱਥੋਂ ਜਾ ਲਈ ਉਹ।
ਅੱਛਾ। ਹੂੰ ਤੁਸੀਂ ਦੇਖਿਆ ਉਹ ਗੱਡੀ 'ਚੋਂ ਜਾਂਦੀ ਦੇਖੀ ਹੈ ਵੀ ਗੱਡੀ 'ਚ ਗਈ ਹੈ?
ਨਹੀਂ, ਉਹ ਦੁਬਾਈ ਮੁੰਡਾ ਆਇਆ ਸੀ ਜੱਟਾਂ ਦਾ ਜੀ, ਅਤੇ ਉਹਨੇ ਕਿਹਾ ਤੁਹਾਡੇ ਇੱਥੋਂ ਗੱਡੀ ਗਈ ਆ, ਤੁਹਾਨੂੰ ਪਤਾ ਨਹੀਂ ਲੱਗਿਆ।
ਹਾਂ। ਹਾਂ ਹਾਂ
ਉਹ ਦੁਬਾਈ ਮੈਂ ਫੋਨ ਫਾਨ ਲਾ ਕੇ ਵੇਖਿਆ, ਉੱਥੇ ਮੋਟਰ 'ਤੇ ਵੀ ਵੇਖ ਕੇ ਆਇਆ ਅਤੇ ਉੱਥੇ ਹੈ ਨਹੀਂ ਸੀ, ਇਕੱਲੀ ਰੇਹੜੀ ਖੜ੍ਹੀ ਸੀ।
ਹਾਂ। ਅੱਛਾ, ਇੱਥੋਂ ਅ, ਇਸ ਕਮਰੇ ਦੇ ਵਿੱਚੋਂ ਕੀ ਕੁਛ ਲੈ ਕੇ ਗਈ ਹੈ ਜਦੋਂ ਗਈ ਹੈ?
ਇੰਨਾ ਤਾਂ ਪਤਾ ਨਹੀਂ, ਉਹ ਰੇਹੜੀ 'ਤੇ ਰੱਖ ਕੇ ਲੈ ਗਈ।
ਸਾਰਾ ਕੁਛ ਜੋ ਵੀ ਲਗਾਈ ਹੈ।
ਹਾਂ ਜੀ, ਹਾਂ ਜੀ, ਨਾ ਸਾਨੂੰ ਦੱਸ ਕੇ ਨਹੀਂ ਗਈ, ਅੱਗੇ ਦੱਸ ਜਾਂਦੀ ਮੈਂ ਪਾਣੀ ਲੈਣ ਚੱਲੀ ਹਾਂ, ਮੂਹਰੋਂ ਲੈ ਆਇਓ ਧੱਕਾ ਲਵਾਉਣ ਆ ਜਿਓ।
ਠੀਕ ਹੈ। ਕੀ ਤੇਰਾ ਨਾਂ ਹੈ ਤੇ ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਮੇਰਾ ਨਾਂ ਗੋਪੀ ਆ, ਮੇਰਾ ਨਾਂ ਗੁਰਪ੍ਰੀਤ ਪੱਕਾ ਨਾਂ।
ਅੱਛਾ, ਪਿੰਡ ਸਮਾਲਸਰ।
ਹਾਂਜੀ, ਪਿੰਡ ਸਮਾਲਸਰ ਆ ਜੀ।
ਜਿਹੜਾ ਉਹ ਰਿਸ਼ਤਾ ਕਰਵਾਇਆ ਸੀ ਉਹ ਮੁੰਡੇ ਨੂੰ, ਉਹ ਰਿਸ਼ਤਾ ਤੂੰ ਕਰਵਾਇਆ ਸੀ?
ਹਾਂਜੀ ਹਾਂਜੀ।
ਕੁੜੀ ਵਾਲਿਆਂ ਨੂੰ ਕਿਵੇਂ ਜਾਣਦਾ ਸੀ ਤੂੰ?
ਕੁੜੀ ਵਾਲਿਆਂ ਨੂੰ ਜੀ ਮੇਰਾ ਰਿਸ਼ਤੇਦਾਰ ਸੀਗੇ।
ਅੱਛਾ।
ਪਹਿਲੋਂ ਵੀ ਇੱਕ ਦੋ ਥਾਈਂ ਉਹਨਾਂ ਦਾ ਵਿਆਹ ਹੋਇਆ ਸੀਗਾ ਕੁੜੀ ਦਾ।
ਅੱਛਾ। ਹਾਂ।
ਤੇ ਉਹ ਮੈਨੂੰ ਕਹਿੰਦੇ ਨਾ ਉੱਧਰੋਂ ਤਲਾਕ ਦਵਾ ਕੇ, ਉਹ ਕੁੜੀ ਕਹਿੰਦੀ ਮੈਂ ਔਖੀ ਹਾਂ ਬੜੀ, ਮੇਰੇ ਰਿਸ਼ਤੇਦਾਰਾਂ ਨੂੰ ਕਹਿੰਦੀ।
ਹਾਂ। ਹਾਂ।
ਤੇ
ਕੁੜੀ ਨਾਲ ਤੇਰੀ ਰਿਸ਼ਤੇਦਾਰੀ ਸੀ ਕਿ ਜਿਹੜੇ ਉਹਦੇ ਭਰਾ ਬਣੇ ਹੋਏ ਉਹਨਾਂ ਨਾਲ ਸੀ?
ਹਾਂਜੀ, ਮੇਰੇ ਜਿਹੜੇ ਰਿਸ਼ਤੇਦਾਰ ਉਹਨਾਂ ਨਾਲ ਗਾਂਹ ਦੀ ਗਾਂਹ ਰਿਸ਼ਤੇਦਾਰੀ ਸੀਗੀ।
ਅੱਛਾ, ਜਿਹੜੇ ਉਹ ਮੁੰਡੇ ਐ ਉਹਨਾਂ ਦੇ ਨਾਲ ਉਹ ਗਾਂਹ ਕੁੜੀ ਦੀ ਰਿਸ਼ਤੇਦਾਰੀ ਸੀ, ਉਹ ਮੁੰਡਿਆਂ ਨਾਲ ਤੇਰੀ ਰਿਸ਼ਤੇਦਾਰੀ ਸੀ।
ਹਾਂਜੀ, ਉਹ ਜਾਂ ਹਾਂਜੀ ਉਹ ਹਾਂਜੀ, ਉਹੀ ਜਾਣਦੇ ਸੀਗੇ ਕੁੜੀ ਨੂੰ।
ਅੱਛਾ।
ਉਹ ਕਹਿੰਦੇ ਆਪਾਂ ਵੀ ਕੁੜੀ ਦਾ ਵੀ ਰਿਸ਼ਤਾ ਕਰਾਉਣਾ ਏ, ਇੱਥੇ ਵੇਖ ਲਾ ਆਪਦੇ ਪਿੰਡ।
ਹਾਂ। ਹਾਂ। ਤੇ ਉਹ ਮੁੰਡਿਆਂ ਨਾਲ ਤੇਰੀ ਕੀ ਰਿਸ਼ਤੇਦਾਰੀ ਹੈ?
ਤੇ ਮੈਂ ਕਿਹਾ ਚੱਲ। ਕਿਹੜੇ ਮੁੰਡੇ ਨੇ ਜੀ?
ਜਿਹੜੇ ਜਿਨ ਜਿਨ੍ਹਾਂ ਦੇ ਜਿਨ੍ਹਾਂ ਨੇ ਰਿਸ਼ਤਾ ਵਿਆਹ ਕੀਤਾ, ਜਿਨ੍ਹਾਂ ਨੇ ਤੋਰੀ ਹੈ?
ਉਹ ਮੇਰੇ ਸਾਲੇ ਆ ਜੀ।
ਸਕੇ ਸਾਲੇ ਜਮਾਂ ਤੇਰੇ ਨਜ਼ਦੀਕੀ ਹੈ ਮਤਲਬ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਤੂੰ ਇਹ ਕਿਹਾ ਸੀ ਵੀ ਜਦੋਂ ਰਿਸ਼ਤਾ ਕਰਵਾਇਆ ਵੀ ਮੇਰੀ ਭੂਆ ਦੀ ਕੁੜੀ ਹੈ, ਐਂ ਕਿਹਾ ਸੀ?
ਹਾਂਜੀ, ਉਹਨਾਂ ਦੇ ਗਾਂਹ ਦੀ ਗਾਂਹ ਉਹ ਕਹਿੰਦੇ ਮੇਰੀ ਭੂਆ ਦੀ ਕੁੜੀ ਕੋਈ ਆ।
ਅੱਛਾ, ਉਹਨਾਂ ਨੇ ਕਹਿਤਾ, ਤੂੰ ਵੀ ਕਹਿਤਾ ਵੀ ਮੇਰੀ ਭੂਆ ਦੀ ਕੁੜੀ ਹੈ।
ਹਾਂਜੀ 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 ਹਾਂਜੀ।
ਤੇ ਤੈਨੂੰ ਉਹਨਾਂ ਦੇ ਵਿਆਹ ਬਾਰੇ ਪਤਾ ਸੀਗਾ, ਉਹ ਕੁੜੀ ਦੇ ਵਿਆਹ ਬਾਰੇ?
ਨਹੀਂ, ਮੈਨੂੰ ਕੋਈ ਨਹੀਂ ਪਤਾ ਜੀ।
ਤੇ ਨਾਲੇ ਹੁਣੇ ਤੂੰ ਮੰਨਿਆ ਨਾ, ਹੁਣੇ ਤੂੰ ਕਿਹਾ ਵੀ ਹਾਂ ਉਹ ਤਲਾਕ ਕਰਵਾ ਕੇ ਕਰਨ।
ਹਾਂਜੀ, ਉਹ ਉਹ ਕਹਿੰਦੇ ਸੀਗੇ, ਉਹਨਾਂ ਦੀ ਕਹਿਣ ਦੇ ਮਤਲਬ ਵੀ ਮੈਂ ਤਾਂ ਗਿਆ ਨਾ।
ਤੂੰ ਇਹਨਾਂ ਨੂੰ ਇਹ ਗੱਲ ਇਹ ਇਹ ਗੱਲ ਇਹਨਾਂ ਨੂੰ ਨਹੀਂ ਦੱਸੀ, ਇਹਨਾਂ ਤੋਂ ਉਹਨਾਂ ਤੋਂ ਪਰਦਾ ਰੱਖਿਆ ਇਸ ਗੱਲ ਦਾ।
ਨਹੀਂ ਨਹੀਂ, ਇਹਨਾਂ ਨੂੰ ਦੱਸਿਆ ਹੀ ਆ ਸਾਰਾ ਕੁਛ।
ਇਹ ਪਰਦਾ ਰੱਖਿਆ ਨਾ ਇਸ ਗੱਲ ਦਾ। ਉਹ ਉਹ ਪਰਿਵਾਰ ਕਹਿ ਰਿਹਾ ਵੀ ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਚੀਜ਼ ਹੈਗੀ ਹੈ।
ਨਹੀਂ ਨਹੀਂ। ਨਹੀਂ ਨਹੀਂ, ਪੜਦਾ ਨਹੀਂ, ਇਹਨਾਂ ਨੂੰ ਦੱਸਿਆ ਸੀਗਾ ਮੈਂ ਵੀ ਐਂ ਕਰਕੇ ਵੀ ਗਾਂਹ ਦੀ ਗਾਂਹ।
ਅੱਛਾ, ਆਹ ਚੀਜ਼।
ਹਾਂਜੀ।
ਹੁਣ ਜਿਵੇਂ ਉਹ ਪਹਿਲਾਂ ਵੀ ਰੁੱਸ ਦੋ ਤਿੰਨ ਵਾਰੀ ਚਲੀ ਗਈ ਆ, ਹੋਰ ਵੀ ਬਠਿੰਡੇ ਠੁੰਡੇ ਕਰਵਾਇਆ ਹੈ ਨਾ, ਉਹ ਚੀਜ਼ ਬਾਰੇ ਪਤਾ ਸੀਗਾ ਵੀ ਜਿਵੇਂ ਤਿੰਨ ਵਿਆਹ ਹੋਏ ਵੀ ਸੀ ਉਹਦੇ, ਆ ਚੌਥਾ ਵਿਆਹ ਸੀ?
ਹਾਂਜੀ। ਨਹੀਂ, ਮੈਨੂੰ ਨਹੀਂ ਕੋਈ ਪਤਾ ਸੀ ਉਹਦੇ ਵਿਆਹ ਦਾ, ਹੋਰ ਦਾ ਇੱਕ ਦਾ ਹੀ ਪਤਾ ਸੀ ਜਿਹੜਾ ਫਿਰੋਜ਼ਪੁਰ ਵਿਆਹੀ ਸੀਗੀ ਉਦੋਂ।
ਹੂੰ। ਅੱਛਾ।
ਅਤੇ ਉਹਨਾਂ ਹਾਂਜੀ, ਫਿਰੋਜ਼ਪੁਰ ਵਿਆਹੀ ਸੀ।
ਇੱਕ ਫਿਰੋਜ਼ਪੁਰ ਵੀ ਵਿਆਹੀ ਸੀ, ਇੱਕ ਬਠਿੰਡੇ ਕਹੀ ਜਾਂਦੇ ਆ ਇਹ, ਇੱਕ ਫਰੀਦਕੋਟ ਤੇ ਇੱਕ ਰਾਜੇਆਣਾ।
ਹਾਂਜੀ।
ਹੁਣ ਹੁਣ ਤੈਨੂੰ ਪਤਾ ਵੀ ਇੰਨੇ ਥਾਂ ਤੇ?
ਹਾਂਜੀ, ਬਠ ਬਠਿੰਡੇ ਦੇ ਰਾਜਿਆਂ ਦਾ ਨਹੀਂ ਮੈਨੂੰ ਪਤਾ ਹੈਗਾ, ਮੈਨੂੰ ਤਾਂ ਇਕੱਲਾ ਫਿਰੋਜ਼ਪੁਰ ਦਾ ਹੀ ਪਤਾ ਸੀ, ਉੱਥੇ ਵਿਆਹੀ ਸੀਗੀ ਇਹ।
ਹਾਂ। ਅੱਛਾ, ਬੱਚੇ ਕਿੰਨੇ ਸੀ ਉਹਦੇ ਪਹਿਲਾਂ?
ਨਹੀਂ, ਮੈਨੂੰ ਨਹੀਂ ਪਤਾ ਜੀ ਬੱਚੇ।
ਇਹਦੇ ਬਾਰੇ ਵੀ ਨਹੀਂ ਪਤਾ।
ਹਾਂਜੀ।
ਹੁਣ ਤੈਨੂੰ ਪਤਾ ਵੀ ਉਹ ਕਿੱਥੇ ਗਈ ਹੈ?
ਨਹੀਂ, ਹੁਣ ਮੈਨੂੰ ਕੋਈ ਨਹੀਂ ਪਤਾ ਜੀ ਕਿੱਥੇ।
ਤੂੰ ਕੀਤੀ ਹੈ ਪੁੱਛ ਪੜਤਾਲ, ਆਪਦੇ ਸਾਲਿਆਂ ਨੂੰ ਪਤਾ ਕੀਤਾ ਹੈ? ਤੇਰੇ ਸਾਲੇ ਘਰੇ ਹੈ?
ਹਾਂਜੀ। ਹਾਂਜੀ, ਘਰੇ ਜੀ।
ਉਹਨਾਂ ਨਾਲ ਕਦੋਂ ਗੱਲ ਹੋਈ ਹੈ?
ਉਹਨਾਂ ਨਾਲ ਪਰਸੋਂ ਚੌਥੇ ਗੱਲ ਹੋਈ ਆ।
ਜਿੱਦੇ ਦੀ ਗਈ ਹੈ?
ਹਾਂਜੀ।
ਹੁਣ ਉਹ ਘਰੇ ਹੈ?
ਹਾਂਜੀ।
ਮਤਲਬ ਉਹ ਨਹੀਂ ਲੈ ਕੇ ਗਏ, ਪੱਕੀ ਗੱਲ ਹੈ?
ਨਹੀਂ ਨਹੀਂ, ਉਹ ਨਹੀਂ ਲੈ ਗਈ।
ਹੋਰ ਕੌਣ ਲੈ ਕੇ ਜਾ ਸਕਦਾ ਹੈ?
ਕੀ ਕਹਿ ਸਕਦੇ ਉਹਨਾਂ ਕੋਲ ਫੋਨ ਹੈਗਾ ਉਹਦੇ ਕੋਲੇ ਤੇ।
ਕੋਈ ਵੀ ਲੈ ਜਾ ਸਕਦਾ।
ਹਾਂਜੀ।